ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਗੁਰਦੁਆਰਿਆਂ ਵਿੱਚ ਕਰਮਕਾਂਡ ਜਿਹੜੇ ਨੇ ਉਹ ਕਿਸ ਤਰ੍ਹਾਂ ਹੋ ਰਹੇ ਨੇ। ਜਿਹੜੀਆਂ ਚੀਜ਼ਾਂ ਤੋਂ ਗੁਰੂ ਪਾਤਸ਼ਾਹ ਜੀ ਸਾਨੂੰ ਰੋਕ ਕੇ ਗਏ, ਅੱਜ ਕਿਸ ਤਰ੍ਹਾਂ ਗੁਰਦੁਆਰਿਆਂ ਦੇ ਵਿੱਚ ਉਹੀ ਚੀਜ਼ਾਂ ਨੇ ਜਿਹੜੀਆਂ ਉਹ ਫਿਰ ਤੋਂ ਲਾਗੂ ਹੋ ਚੁੱਕੀਆਂ ਨੇ। ਆਹ ਦੇਖੋ, ਗੁਰਦੁਆਰਾ ਸਾਹਿਬ ਦੇ ਵਿੱਚ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਥਾਂ ਦੇ ਉੱਤੇ ਜੋਤ ਜਿਹੜੀ ਹੈ ਉਹ ਬਾਲੀ ਗਈ ਹੈ ਤੇ ਵਾਹਵਾ ਵੱਡਾ ਸਾਰਾ ਅਡੰਬਰ ਜਿਹੜਾ ਹੈ ਉੱਥੇ ਰਚਿਆ ਹੋਇਆ ਹੈ। ਲੋਕ ਨੇ ਜਿਹੜੇ ਉਹ ਲੰਬੀ ਸਾਰੀ ਲਾਈਨ ਲਗਾ ਕੇ ਖੜੇ ਹੋਏ ਨੇ ਤੇ ਥੈਲੀਆਂ ਵਿੱਚ, ਡੱਬਿਆਂ ਦੇ ਵਿੱਚ ਘਿਓ ਲੈ ਕੇ ਆ ਰਹੇ ਨੇ ਤੇ ਉਹ ਘਿਓ ਜਿਹੜਾ ਹੈ ਤੁਸੀਂ ਵੇਖ ਰਹੇ ਹੋ ਕਿ ਜਿਹੜੇ ਉੱਥੇ ਸੇਵਾਦਾਰ ਖੜੇ ਹੋਏ ਨੇ ਉਹ ਕਿਸ ਢੰਗ ਦੇ ਨਾਲ ਉਸ ਘਿਓ ਨੂੰ ਜੋਤ ਦੇ ਵਿੱਚ ਪਾਉਂਦੇ ਪਏ। ਪੂਰਾ ਸਿਸਟਮ ਉਹਨਾਂ ਨੇ ਬਣਾਇਆ ਹੋਇਆ। ਉੱਤੇ ਇੱਕ ਚਿੱਟੇ ਰੰਗ ਦਾ ਹੀਟਰ ਲੱਗਾ ਹੋਇਆ ਤੁਸੀਂ ਦੇਖ ਰਹੇ ਹੋ। ਉਸ ਚਿੱਟੇ ਰੰਗ ਦੇ ਹੀਟਰ ਦੇ ਨਾਲ ਸਰਦੀਆਂ ਦਾ ਮੌਸਮ ਹੈ ਤੇ ਹੀ ਪਿਘਲਾਉਣ ਵਾਸਤੇ ਘਿਓ ਨੂੰ ਉੱਤੇ ਹੀਟਰ ਲਗਾਇਆ ਗਿਆ ਹੈ ਤਾਂ ਕਿ ਘਿਓ ਜਿਹੜਾ ਹੈ ਉਹ ਜੋਤ ਦੇ ਵਿੱਚ ਸੋਹਣੇ ਤਰੀਕੇ ਦੇ ਨਾਲ ਜਾ ਸਕੇ। ਆ ਤੁਹਾਨੂੰ ਨਜ਼ਦੀਕ ਤੋਂ ਦਿਖਾ ਰਹੇ ਹਾਂ ਕਿ ਉੱਪਰ ਹੀਟਰ ਲੱਗਾ ਹੋਇਆ ਤੇ ਕਿਵੇਂ ਲੋਕ ਲਗਾ ਲਾਈਨ ਲਗਾ ਕੇ ਖੜੇ ਨੇ ਤੇ ਕਿੰਨਾ ਕਿੰਨਾ ਘਿਓ ਜਿਹੜਾ ਹੈ ਉਹ ਇਸ ਜੋਤ ਦੇ ਵਿੱਚ ਪਾਇਆ ਜਾ ਰਿਹਾ ਹੈ। ਜਿਹੜੀ ਅਸਲ ਦੇ ਵਿੱਚ ਜੋਤ ਜਗਾਣੀ ਸੀ ਉਹ ਜੋਤ ਕਿਹੜੀ ਸੀ? ਆਪਣੇ ਜੀਵਨ ਦੇ ਵਿੱਚ ਚੰਗੇ ਗੁਣਾਂ ਨੂੰ ਇਕੱਠਾ ਕਰਨਾ। ਮੇਰੇ ਮਾਲਕ ਨੇ ਆਖਿਆ, ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ ਰਤਨ ਕੋਠੜੀ ਖੁੱਲੀ ਅਨੂਪਾ। ਪਰ ਵੇਖੋ ਕਿੱਦਾਂ ਘਿਓ ਦੇ ਪੀਪੇ ਨੇ ਜਿਹੜੇ ਉਹ ਭਰੇ ਹੋਏ ਨੇ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਆਉਂਦੀਆਂ ਨੇ ਤੇ ਇੱਥੇ ਆ ਕੇ ਇਹ ਸਾਰਾ ਦਾ ਸਾਰਾ ਕਰਮਕਾਂਡ ਜਿਹੜਾ ਏ ਉਹ ਅੱਜ ਸਾਡੀਆਂ ਹੀ ਧਾਰਮਿਕ ਸਥਾਨਾਂ ਦੇ ਉੱਤੇ ਹੋ ਰਿਹਾ। ਜਿਹੜੀਆਂ ਚੀਜ਼ਾਂ ਤੋਂ ਗੁਰੂ ਪਾਤਸ਼ਾਹ ਸਾਨੂੰ ਰੋਕ ਕੇ ਗਏ, ਅੱਜ ਉਹੀ ਚੀਜ਼ਾਂ। ਆਹ ਦੇਖੋ ਮਾਤਾ ਆਈ, ਇਸ ਮਾਤਾ ਜੀ ਨੇ ਕਿਵੇਂ ਪੂਰੇ ਦਾ ਪੂਰਾ ਡੱਬਾ ਜਿਹੜਾ ਉਹਦੇ ਵਿੱਚ ਪਾਤਾ। ਇਸ ਮਾਤਾ ਨੇ ਭਾਵੇਂ ਆਪਣੇ ਬਜ਼ੁਰਗ ਪਤੀ ਨੂੰ ਕਦੀ ਰੋਟੀ ਦੇ ਉੱਤੇ ਕਦੀ ਘਿਓ ਲਾ ਕੇ ਨਾ ਖਵਾਇਆ ਹੋਵੇ, ਕਦੀ ਕਿਸੇ ਲੋੜਵੰਦ ਨੂੰ ਘਿਓ ਨਾ ਦਿੱਤਾ ਹੋਵੇ, ਪਰ ਇੱਥੇ ਪੂਰੇ ਦਾ ਪੂਰਾ ਡੱਬਾ ਜਿਹੜਾ ਹੈ ਆ ਕੇ ਉਹ ਰੋੜ ਦਿੱਤਾ ਹੈ। ਅਸੀਂ ਸਤਿਗੁਰੂ ਦੀ ਵਿਚਾਰ ਨੂੰ ਸਮਝ ਨਹੀਂ ਸਕੇ ਕਿ ਮੇਰੇ ਪਾਤਸ਼ਾਹ ਨੇ ਜਿਹੜੀ ਜੋਤ ਜਗਾਉਣ ਦੀ ਗੱਲ ਕੀਤੀ ਸੀ ਉਹ ਇਹ ਸੀ ਕਿ ਭਲਿਆ ਦੁਨੀਆ ਦੇ ਹਰੇਕ ਮਨੁੱਖ ਦੇ ਵਿੱਚ ਤੂੰ ਜੋਤ ਨੂੰ ਵੇਖ, ਸਭ ਮੈਂ ਜੋਤ, ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਕਿ ਉਸ ਪ੍ਰਮਾਤਮਾ ਅਕਾਲ ਪੁਰਖ ਦੀ ਜੋਤ ਤੂੰ ਹਰੇਕ ਦੇ ਵਿੱਚ ਦੇਖ, ਤੈਨੂੰ ਮਹਿਸੂਸ ਹੋਵੇ ਕਿ ਹਰੇਕ ਦੇ ਵਿੱਚ ਉਹ ਅਕਾਲ ਪੁਰਖ ਪ੍ਰਮਾਤਮਾ ਜਿਹੜਾ ਏ ਉਹ ਵਸਦਾ ਏ। ਪਰ ਸਾਡੀ ਕੌਮ ਜਿਹੜੀ ਹੈ ਉਹ ਕੇਵਲ ਅੱਗ ਦੀਆਂ ਜੋਤਾਂ ਤੱਕ ਹੀ ਸੀਮਤ ਰਹਿ ਗਈ ਹੈ। ਜਿਨ੍ਹਾਂ ਚੀਜ਼ਾਂ ਤੋਂ, ਜਿਹੜੇ ਬ੍ਰਾਹਮਣੀ ਕਰਮਕਾਂਡਾਂ ਤੋਂ ਮੇਰੇ ਮਾਲਕ ਜੀ ਨੇ ਹਟਾਇਆ, ਅੱਜ ਉਸੇ ਤਰ੍ਹਾਂ ਬ੍ਰਾਹਮਣੀ ਕਰਮਕਾਂਡ ਸਾਡੀ ਵੀ ਕੌਮ ਦੇ ਵਿੱਚ ਹੋ ਰਹੇ ਨੇ। ਜਿਵੇਂ ਅਸੀਂ ਮੰਦਰਾਂ ਦੇ ਵਿੱਚ ਦੇਖਦੇ ਹਾਂ ਕਿ ਹਿੰਦੂ ਵੀਰ ਜਿਹੜੇ ਹੁੰਦੇ ਨੇ, ਉਹ ਕੀ ਕਰਦੇ ਨੇ, ਪੰਡਤ ਜੀ ਆਰਤੀ ਲੈ ਕੇ ਆਉਂਦੇ ਨੇ ਤੇ ਉਹ ਅੱਗੇ ਹੱਥ ਕਰਕੇ ਆਪਣੇ ਮੂੰਹ ਦੇ ਉੱਤੇ ਲਾਉਂਦੇ ਨੇ, ਆਪਣੇ ਸਿਰ ਦੇ ਉੱਤੇ ਲਾਉਂਦੇ ਨੇ। ਉਸੇ ਤਰ੍ਹਾਂ ਦੇ ਕਰਮਕਾਂਡ ਆ ਵੇਖੋ ਸਰਦਾਰ ਜੀ, ਉਸੇ ਤਰ੍ਹਾਂ ਦੇ ਕਰਮਕਾਂਡ ਨੇ ਜਿਹੜੇ ਉਹ ਸਾਡੇ ਵਿੱਚ ਵੀ ਹੋ ਰਹੇ ਨੇ। ਇਹ ਜੋਤ ਪਾ ਰਹੇ ਨੇ, ਇਹ ਜੋਤ ਦੇ ਵਿੱਚ ਘਿਓ ਪਾਉਂਦੇ ਪਏ ਨੇ ਤੇ ਅਸੀਂ ਹੁਣੇ ਵੇਖਾਂਗੇ ਕਿ ਇਹਨਾਂ ਨੇ ਉਹੀ ਕਰਮਕਾਂਡ ਕਰਨੇ ਨੇ ਜਿਹੜੇ ਮੰਦਰਾਂ ਦੇ ਵਿੱਚ ਹੁੰਦੇ ਨੇ। ਉੱਥੋਂ ਦੀ ਉਸੇ ਤਰ੍ਹਾਂ ਹੱਥ ਫੇਰ ਕੇ ਆਪਣੇ ਮੱਥੇ ਨੂੰ ਲਾ ਰਹੇ ਨੇ। ਮੇਰੀ ਭੈਣ ਨੇ ਹੁਣੇ ਉਸੇ ਤਰ੍ਹਾਂ ਕਰਮਕਾਂਡ ਕੀਤਾ ਏ। ਉਹੀ ਸਾਰੇ ਦੇ ਸਾਰੇ ਬ੍ਰਾਹਮਣੀ ਕਰਮਕਾਂਡ ਅੱਜ ਸਾਡੇ ਵਿੱਚ ਆ ਗਏ। ਮੇਰੇ ਮਾਲਕ ਨੇ ਆਖਿਆ ਸੀ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਅਸੀਂ ਸਮਝੀਏ ਕਿ ਕਿਹੜੀ ਵਿਚਾਰ ਮੇਰੇ ਮਾਲਕ ਨੇ ਦਿੱਤੀ ਸੀ। ਅੱਜ ਸਾਰੀ ਦੀ ਸਾਰੀ ਅਸੀਂ ਬ੍ਰਾਹਮਣੀ ਕਰਮਕਾਂਡ ਆਪਣੇ ਜੀਵਨ ਦੇ ਵਿੱਚ ਲਿਆ ਕੇ ਬੈਠੇ ਹੋਏ ਹਾਂ।